ਓਕੇ ਜੀ, ਸੋ ਸਭ ਤੋਂ ਪਹਿਲਾਂ ਤਾਂ ਇਸ ਰੀਲ ਦੇ ਵਿੱਚ ਆਪਾਂ ਮੁਲੈਨ ਆਇਲ ਤਾਂ ਐਕਨੇਸ਼ੀਆ ਦੇ ਨਾਮ ਲਿਖਾਂਗੇ, ਕਿਉਂਕਿ ਉਹ ਪਹਿਲਾਂ ਮਿਸ ਹੋ ਗਏ ਸੀ। ਐਨੀਵੇਜ਼, ਸੋ ਮੁਲੈਨ ਤਾਂ ਐਕਨੇਸ਼ੀਆ ਨੂੰ ਯੂਜ਼ ਕਿਵੇਂ ਕਰਨਾ ਹੈ? ਮੁਲੈਨ ਆਇਲ ਆਪਾਂ ਲੈਣਾ ਹੈਗਾ ਇਨ ਦਾ ਮਾਰਨਿੰਗ, ਸਵੇਰੇ, one of the first things ਜ਼ਬਾਨ ਦੇ ਨੀਚੇ ਪਾਉਣਾ ਇਹਨੂੰ, ਠੀਕ ਹੈ? ਡ੍ਰੌਪਰ, ਸਟਾਰਟ ਦੇ ਵਿੱਚ ਡ੍ਰੌਪਰ ਤੁਸੀਂ 1/4 ਭਰ ਸਕਦੇ ਹੋ, ਚੌਥਾ ਹਿੱਸਾ, ਫਿਰ ਉਹਨੂੰ ਅੱਧਾ ਕਰ ਸਕਦੇ ਹੋ। ਜੇ ਰੇਸ਼ਾ ਕਾਫੀ ਜ਼ਿਆਦਾ ਹੈ ਤਾਂ ਉਹ ਤੁਸੀਂ ਪੂਰਾ ਦਾ ਪੂਰਾ ਡ੍ਰੌਪਰ ਭਰ ਕੇ ਵੀ ਲੈ ਸਕਦੇ ਹੋ। ਬੱਚਿਆਂ ਨੂੰ ਤੁਸੀਂ ਤਕਰੀਬਨ ਚੌਥਾ ਕੁ ਹਿੱਸਾ ਡ੍ਰੌਪਰ ਦੇਣਾ ਸ਼ੁਰੂ ਕਰ ਸਕਦੇ ਹੈਗੇ ਹੋ। ਬੱਚੇ, ਕਿਸੇ ਵੀ ਏਜ ਦੇ ਬੱਚੇ ਨੂੰ ਤੁਸੀਂ ਮੁਲੈਨ ਆਇਲ ਦੇ ਸਕਦੇ ਹੋ। ਐਕਨੇਸ਼ੀਆ ਟਿੰਕਚਰ ਜਿਹੜਾ ਹੈਗਾ ਆ, ਉਹ ਤੁਸੀਂ ਕਿਸੇ ਵੀ ਟਾਈਮ ਲੈ ਸਕਦੇ ਹੋ, ਕਿਸੇ ਵੀ ਡਰਿੰਕ ਦੇ ਵਿੱਚ, ਪਾਣੀ ਦੇ ਵਿੱਚ ਪਾ ਕੇ, ਕਾਸੇ 'ਚ ਪਾ ਕੇ ਵੀ ਲੈ ਸਕਦੇ ਹੋ। ਉਹ ਵੀ ਕਿਸੇ ਵੀ ਏਜ ਦੇ ਬੱਚੇ ਨੂੰ ਦੇ ਸਕਦੇ ਹੈਗੇ ਹੋ। ਐਕਨੇਸ਼ੀਆ ਟਿੰਕਚਰ ਤੁਹਾਡੀ ਜਿਹੜੀ ਹੈਗੀ ਹੈ ਨਾ ਇਮਿਊਨਿਟੀ, ਉਹਨੂੰ ਸਟਰੋਂਗ ਕਰਦਾ ਹੈ। ਮੁਲੈਨ ਆਇਲ ਰੇਸ਼ਾ ਖਤਮ ਕਰਦਾ ਹੈ, ਐਕਨੇਸ਼ੀਆ ਤੁਹਾਡੀ ਇਮਿਊਨਿਟੀ ਸਟਰੋਂਗ ਕਰਦਾ ਹੈ। ਬਾਕੀ ਪਿਆਜ਼ ਤੁਹਾਨੂੰ ਯਾਦ ਹੀ ਹੈ, ਪਿਆਜ਼ ਨੂੰ ਕੱਟ ਕੇ ਆਪਾਂ ਇੱਥੇ ਇੱਥੇ ਰੱਖ ਕੇ ਉੱਤੇ ਗਰਮ ਪਾਣੀ ਰੱਖਣਾ ਹੈ ਨਾ। ਲੂਣ ਵਾਲੇ ਗਰਮ ਪਾਣੀ ਦੇ ਵਿੱਚ ਪੈਰ ਰੱਖਣੇ ਆ, ਇਹ ਵੀ ਪਤਾ ਹੈਗਾ। ਓਕੇ, ਉਸ ਤੋਂ ਅੱਗੇ ਜਿਹੜੀ ਇੱਕ ਚੀਜ਼ ਮੈਂ ਪਿਛਲੀ ਰੀਲ 'ਚ ਭੁੱਲ ਗਈ ਸੀ, ਉਹ ਇਹ ਸੀਗੀ ਕਿ ਜਦੋਂ ਕਿਸੇ ਵੇਲੇ ਘਰ ਦੇ ਵਿੱਚ ਫਲੂ ਆ ਗਿਆ, ਬੁਖਾਰ ਹੋਇਆ ਹੋਇਆ ਹੈ ਨਾ, ਉਸ ਵੇਲੇ ਯਾਦ ਇਹ ਰੱਖਣਾ ਆ ਕਿ ਜਿਹੜਾ ਵੀ ਇਨਸਾਨ ਜਿਹਨੂੰ ਫਲੂ ਜਾਂ ਬੁਖਾਰ ਹੋਇਆ ਹੋਇਆ, ਉਹਦੇ ਬਿਸਤਰੇ, ਉਹਦੇ ਮੰਜੇ ਦੇ ਲਾਗੇ ਚਾਗੇ ਤੁਸੀਂ ਕੱਟ ਕੇ ਘੱਟੋ ਘੱਟ ਇੱਕ ਜਾਂ ਦੋ ਪਲੇਟਾਂ ਦੇ ਵਿੱਚ ਪਿਆਜ਼ ਕੱਟ ਕੇ ਰੱਖ ਦੇਣਾ। ਦੇਖਿਓ, ਐਦਾਂ ਐਦਾਂ ਕਰਕੇ ਘਰ ਚੋਂ ਫਲੂ ਭੱਜੂਗਾ। ਠੀਕ ਹੈ ਜੀ, ਓਕੇ, ਬੈਸਟ ਵਿਸ਼ਿਜ਼।